ਸ਼੍ਰੀ ਚਮਕੌਰ ਸਾਹਿਬ ਨੌਜਵਾਨਾਂ ਵੱਲੋਂ ਬੈਂਕ ਰੋਡ ਤੇ, ਕੱਢ ਲਾ ਬਈ, ਕੱਢ ਲਾ। ਨੌਜਵਾਨਾਂ ਵੱਲੋਂ ਬੱਚਿਆਂ ਨੂੰ ਕੁਲਫੀਆਂ ਦਾ ਲੰਗਰ ਲਗਾਇਆ ਹੋਇਆ। ਹਲੋ, ਹਾਂਜੀ, ਮੈਂ ਹੁਣ ਇੱਕ ਮਿੰਟ, ਮੈਂ ਲਾਈਵ ਕਰਦਾ, ਖਬਰ ਲਾ ਰਿਹਾ ਉਧਰ ਸ਼ਾਇਦ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨੌਜਵਾਨਾਂ ਵੱਲੋਂ ਕੁਲਫੀਆਂ ਦਾ ਲੰਗਰ ਬੈਂਕ ਰੋਡ ਸ਼੍ਰੀ ਚਮਕੌਰ ਸਾਹਿਬ ਲਗਾਇਆ ਗਿਆ, ਜਿੱਥੇ ਬੱਚਿਆਂ ਤੇ ਸੰਗਤਾਂ ਨੂੰ ਜੋ ਡੱਕੇ ਵਾਲੀ ਕੁਲਫੀਆਂ ਵੰਡੀਆਂ ਜਾ ਰਹੀਆਂ, ਜਿਸ ਵਿੱਚ ਬੱਚੇ ਤੇ ਰਾਹਗੀਰ ਜਿਨ੍ਹਾਂ ਵੱਲੋਂ ਕੁਲਫੀਆਂ ਵੰਡੀਆਂ ਜਾ ਰਹੀਆਂ, ਲੰਗਰ ਲਗਾਇਆ ਜਾ ਰਿਹਾ। ਚਮਕੌਰ ਸਾਹਿਬ ਬੈਂਕ ਰੋਡ ਤੇ ਤੈਨਾਤ ਨੇ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਸੇਵਾਦਾਰ ਨੌਜਵਾਨ ਸੇਵਾ ਕਰ ਰਹੇ ਨੇ ਤੇ ਜੋ ਸੰਗਤ ਆਉਂਦੀ ਹੈ, ਉਹਨਾਂ ਨੂੰ ਕੁਲਫੀਆਂ ਵੰਡੀਆਂ ਜਾ ਰਹੀਆਂ। ਤੂੰ ਸਾਈਡ ਕਰ ਲਾ।
ਜਾ ਲੈ ਜਾ ਪੁੱਤ, ਤੇ ਲੈਣੀ ਲੈ ਲਾ, ਨਹੀਂ ਮੈਂ ਜਾਵਾਂ।
ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਬੱਚੇ। ਉਹ ਇੰਨੀਆਂ ਕਿਆ ਕਰਨੀਆਂ, ਕਰ ਲਈ। ਤੇ ਵੰਡੀਆਂ ਜਾ ਰਹੀਆਂ ਨੌਜਵਾਨਾਂ ਵੱਲੋਂ। ਤਸਵੀਰਾਂ ਲਾਈਵ ਦੇਖ ਸਕਦੇ ਹੋ। ਚਮਕੌਰ ਸਾਹਿਬ ਸੇਵਾਦਾਰ ਜੋ ਕੁਲਫੀਆਂ ਵੰਡ ਰਹੇ ਨੇ।